ਜਦੋਂ ਆਪਣੀ ਤੀਸਰੀ ਉਦਾਸੀ ਮੌਕੇ ਅਰਬ ਇਰਾਨ ਸਤਿਗੁਰੂ ਗੁਰੂ ਨਾਨਕ ਸਾਹਿਬ ਗਏ, ਇਸੇ ਦੌਰਾਨ ਗੁਰੂ ਨਾਨਕ ਸਾਹਿਬ ਜੀ ਮਿਸਰ ਦੀ ਰਾਜਧਾਨੀ ਜਿਹਦਾ ਨਾਮ ਹੈ ਕੈਕੇ, ਇਸ ਰਾਜਧਾਨੀ ਦੇ ਬਾਹਰ ਪਹੁੰਚੇ। ਇੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉੱਥੋਂ ਦੀ ਭਾਸ਼ਾ ਦੇ ਵਿੱਚ ਕਹਿੰਦਿਆਂ ਕੀਰਤਨ ਕੀਤਾ ਹੈ। ਵਾਰੇ ਜਾਈਏ ਗੁਰੂ ਨਾਨਕ ਸਾਹਿਬ ਜੀ ਦੇ, ਜਿਹੜੇ ਜਿੱਥੇ ਪਹੁੰਚਦੇ ਆ ਰੱਬ ਰੂਪ ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਉੱਥੇ ਪਹੁੰਚ ਕੇ ਉੱਥੋਂ ਦੀ ਬੋਲੀ ਦੇ ਵਿੱਚ ਉਹਨਾਂ ਨੂੰ ਸਮਝਾਉਂਦੇ ਆ, ਉਪਦੇਸ਼ ਦਿੰਦੇ ਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਫੁਰਾਤ ਨਹਿਰ ਦੇ ਕੰਢੇ, ਬੜੀ ਪ੍ਰਸਿੱਧ ਨਹਿਰ ਹੈ, ਅਰਬ ਇਰਾਨ ਦੇ ਵਿੱਚੋਂ ਲੰਘਦੀ ਹੈ, ਮਿਸਰ ਦੇ ਵਿੱਚੋਂ ਲੰਘਦੀ। ਕਹਿਣ ਲੱਗੇ ਫੁਰਾਤ ਨਹਿਰ ਦੇ ਕੰਢੇ ਕਹਿ ਕੇ ਇਹ ਮਿਸਰ ਦੀ ਰਾਜਧਾਨੀ ਹੈ। ਕਹਿਣ ਲੱਗੇ ਇਸ ਨਹਿਰ ਦੇ ਕੰਢੇ, ਇਸ ਸ਼ਹਿਰ ਦੇ ਐਨ ਬਾਹਰ-ਬਾਹਰ ਆ ਕੇ ਧੰਨ ਗੁਰੂ ਨਾਨਕ ਸਾਹਿਬ ਬੈਠੇ। ਉਹਨਾਂ ਨੇ ਕੀਰਤਨ ਕੀਤਾ ਉੱਥੋਂ ਦੀ ਬੋਲੀ ਦੇ ਵਿੱਚ। ਭਾਈ ਮਰਦਾਨਾ ਸਾਹਿਬ ਉਹਨਾਂ ਦੇ ਨਾਲ ਆ ਜੇ। ਕਹਿੰਦੇ ਜਦੋਂ ਕੀਰਤਨ ਕੀਤਾ, ਇਹ ਗੁਰੂ ਨਾਨਕ ਦੀ ਬਖਸ਼ਿਸ਼ ਹੈ ਬੜੀ ਵੱਡੀ, ਰੱਬ ਦੀ ਸਿਫਤ, ਪਰਮਾਤਮਾ ਦੀ ਕੀਰਤੀ, ਇਹਨੂੰ ਐਵੇਂ ਨਾ ਸਮਝ ਲਿਓ। ਜਪਜੀ ਸਾਹਿਬ ਦੀ ਪਾਵਨ ਬਾਣੀ ਬੜੀ ਵੱਡੀ ਬਖਸ਼ਿਸ਼ ਹੈ ਤੇ ਬਖਸ਼ਿਸ਼ ਵਾਲਿਆਂ ਦੇ ਮਨਾਂ ਦੇ ਵਿੱਚ ਹੀ ਟਿਕਦੀ ਹੈ, ਕੋਈ ਆਮ ਨਹੀਂ ਜੇ। ਅਸੀਂ ਕਵਾਂਗੇ ਕਿ ਆਮ ਸ਼ਬਦ ਹੈ, ਨਹੀਂ ਪਿਆਰਿਓ, ਇਹ ਸ਼ਬਦ ਬੜੇ ਮਹਿੰਗੇ ਆ। ਦੁਨੀਆ ਦੀ ਸਾਰੀ ਦੌਲਤ ਇੱਕ ਬੰਨੇ ਤੇ ਗੁਰੂ ਨਾਨਕ ਦਾ ਸ਼ਬਦ ਇੱਕ ਬੰਨੇ, ਤਾਂ ਵੀ ਬਰਾਬਰਤਾ ਨਹੀਂ ਕਰ ਸਕਦੇ। ਇੰਨੀ ਅਮੀਰੀ ਹੈ, ਇੰਨੀ ਬਾਦਸ਼ਾਹਤ ਹੈ ਇਹਨਾਂ ਸ਼ਬਦਾਂ ਦੇ ਅੰਦਰ, ਅਸੀਂ ਨਹੀਂ ਪਛਾਣਿਆ, ਸਾਨੂੰ ਨਹੀਂ ਪਤਾ, ਕਿਉਂਕਿ ਅਸੀਂ ਉਸ ਹਿਸਾਬ ਦੇ ਨਾਲ ਗੁਰਬਾਣੀ ਨੂੰ ਵਾਚਣ ਦਾ ਯਤਨ ਨਹੀਂ ਕੀਤਾ। ਗੁਰੂ ਬਾਬਾ ਜੀ ਕਹਿੰਦੇ ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਅਸੀਂ ਤਾਂ ਦੁਨਿਆਵੀ ਹੀਰਿਆਂ ਦੇ ਪਿੱਛੇ ਹੀ ਭੱਜਦੇ ਫਿਰਦੇ ਹਾਂ, ਦੁਨਿਆਵੀ ਚੀਜ਼ਾਂ ਦੇ ਪਿੱਛੇ ਹੀ ਭੱਜਦੇ ਫਿਰਦੇ ਹਾਂ। ਮੇਰੇ ਗੁਰੂ ਸਾਹਿਬ ਨੇ ਆਖਿਆ ਅੰਦਰ ਝਾਤੀ ਮਾਰ ਕੇ ਵੇਖ, ਪਰਮਾਤਮਾ ਨੇ ਤੇਰੇ ਅੰਦਰ ਇੰਨੇ ਕੁ ਗੁਣ ਰੱਖੇ ਆ, ਇੰਨੇ ਕੁ ਰਤਨ ਰੱਖੇ ਆ, ਜਿੱਦਣ ਉਹ ਤੈਨੂੰ ਦਿਸ ਗਿਆ ਤੇਰੀ ਭਟਕਣਾ ਮੁੱਕ ਜਾਵੇਗੀ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਤਿਗੁਰੂ ਇੱਥੇ ਬੈਠੇ ਕੀਰਤਨ ਕੀਤਾ। ਕਹਿੰਦੇ ਸ਼ਹਿਰ ਦੇ ਲੋਕ ਸਤਿਗੁਰੂ ਦੇ ਸ਼ਬਦਾਂ ਨੂੰ ਸੁਣ ਕੇ, ਖਿੱਚ ਸੀ ਨਾ ਬੜੀ ਵੱਡੀ, ਸ਼ਬਦਾਂ ਦੇ ਵਿੱਚ ਖਿੱਚ ਸੀ। ਅੱਜ ਵੀ ਧਿਆਨ ਦੇ ਨਾਲ ਤੁਸੀਂ ਸ਼ਬਦਾਂ ਵਾਲੇ ਪਾਸੇ ਧਿਆਨ ਦਿਓਗੇ ਤੇ ਖਿਆਲ ਕਰਿਓ, ਸ਼ਬਦ ਅੱਜ ਵੀ ਸਾਡੇ ਅੰਦਰ ਨੂੰ ਪ੍ਰੇਰਦੇ ਆ।
ਗੁਰੂ ਨਾਨਕ ਸਾਹਿਬ ਅੱਜ ਵੀ ਸਾਨੂੰ ਆਵਾਜ਼ ਦਿੰਦੇ ਆ ਕਿ ਸਿੱਖੋ ਕਿੱਥੇ ਭਟਕ ਰਹੇ ਹੋ? ਜਿੰਨੀ ਦੇਰ ਤੱਕ ਸ਼ਬਦ ਦੀ ਹਜ਼ੂਰੀ, ਗੁਰਬਾਣੀ ਦੀ ਹਜ਼ੂਰੀ ਦੇ ਵਿੱਚ ਨਹੀਂ ਆਓਗੇ, ਉਨੀ ਦੇਰ ਤੱਕ ਤੁਹਾਡੀ ਭਟਕਣਾ ਨਹੀਂ ਜੇ ਮੁੱਕੇਗੀ। ਨਹੀਂ ਮੁੱਕਣ ਵਾਲੀ ਭਟਕਣਾ। ਭਟਕਣਾ ਉਦਣ ਹੀ ਮੁੱਕਣੀ ਹੈ, ਟਿਕਾ ਉਦਣ ਹੀ ਮੁੱਕਣਾ। ਜਿਵੇਂ ਇੱਕ ਬੱਚਾ ਰੋਂਦਾ ਹੋਵੇ, ਉਹਨੂੰ ਮਾਂ ਦੀ ਗੋਦ ਨਸੀਬ ਹੋ ਜਾਵੇ, ਬੱਚਾ ਚੁੱਪ ਕਰ ਜਾਂਦੇ। ਮੇਰੇ ਸਾਹਿਬ ਨੇ ਆਖਿਆ ਬਿਲਕੁਲ ਇਸੇ ਤਰੀਕੇ ਦੇ ਨਾਲ ਤੂੰ ਵੀ ਵਿਲਕਦਾ ਪਿਆ, ਜਿੱਦਣ ਤੈਨੂੰ ਤੇਰੇ ਗੁਰੂ ਮਾਂ ਦੀ ਗੋਦ ਮਿਲ ਗਈ ਉਦਣ ਤੂੰ ਵੀ ਚੁੱਪ ਕਰ ਜਾਏਗਾ। ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਖੈਰ ਧੰਨ ਗੁਰੂ ਨਾਨਕ ਸਾਹਿਬ ਜੀ ਕੀਰਤਨ ਕਰਦੇ ਆ, ਸੰਗਤਾਂ ਜੁੜੀਆਂ। ਕਹਿੰਦੇ ਇਸੇ ਸ਼ਹਿਰ ਦਾ ਰਹਿਣ ਵਾਲਾ ਇੱਕ ਪੀਰ ਜਿਹੜਾ ਕਰਨੀ ਵਾਲਾ ਸੀ, ਜਿਹਦਾ ਨਾਮ ਹੈ ਜਲਾਲ, ਉਹ ਵੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਇਆ। ਸਤਿਗੁਰੂ ਦੇ ਸ਼ਬਦ ਨੂੰ ਸੁਣਿਆ, ਦਿਲ ਬਾਗੋ ਬਾਗ ਹੋ ਗਿਆ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਅੱਗੇ ਮੱਥਾ ਟੇਕਿਆ। ਮੱਥਾ ਟੇਕ ਕੇ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਵਿਚਾਰ ਕਰਦੇ। ਵਿਚਾਰ ਕੀ ਕੀਤੀ? ਕਹਿੰਦੇ ਪਾਤਸ਼ਾਹ ਜੀ, ਸਾਡੇ ਇੱਥੋਂ ਦਾ ਬਾਦਸ਼ਾਹ ਉਹ ਮੇਰਾ ਮੁਰੀਦ ਹੈ, ਮੈਂ ਉਹਦਾ ਮੁਰਸ਼ਦ ਹਾਂ, ਪਰ ਉਹ ਮੇਰੀ ਗੱਲ ਵੀ ਨਹੀਂ ਸੁਣਦਾ। ਉਹਦਾ ਨਾਮ ਹੈ ਕਾਰੂ ਹਮੀਦ, ਜਿਹਨੇ ਇੱਥੋਂ ਦੇ ਲੋਕਾਂ ਨੂੰ ਲੁੱਟ-ਲੁੱਟ ਕੇ, ਉਹਨਾਂ ਦੇ ਖੂਨ ਪਸੀਨੇ ਦੀ ਕਮਾਈ ਲੁੱਟ ਕੇ 40 ਖਜ਼ਾਨੇ ਭਰੇ। ਉਹਦੇ ਅੰਦਰ ਇੰਨੀ ਕੁ ਭੁੱਖ ਹੈ, ਉਹ ਕਫਨ ਨੂੰ ਵੇਚ ਕੇ ਵੀ ਜਿਹੜੇ ਪੈਸੇ ਇਕੱਠੇ ਕਰਕੇ ਆਪਣੇ ਖਜ਼ਾਨਿਆਂ ਨੂੰ ਭਰਦਾ ਪਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਪਾਤਸ਼ਾਹ ਜੀ ਕਿਰਪਾ ਕਰੋ, ਉਸ ਦਾ ਉਧਾਰ ਕਰੋ। ਅੱਗੋਂ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਜੋ ਇਤਿਹਾਸ ਦੇ ਵਿੱਚ ਗੱਲਾਂ ਲਿਖੀਆਂ ਨੇ, ਸਤਿਗੁਰੂ ਕਹਿੰਦੇ ਆ ਕਰਤਾਰ ਭਲੀ ਕਰੇਗਾ, ਬਸ ਉਸੇ ਦੀ ਖਿੱਚ ਤਾਂ ਸਾਨੂੰ ਇੱਥੇ ਲੈ ਕੇ ਆਈ ਹੈ। ਕਿੰਨੀ ਕਮਾਲ ਦੀ ਗੱਲ ਕੀਤੀ। ਕਹਿੰਦੇ ਕਰਤਾਰ ਭਲੀ ਕਰੇਗਾ, ਉਸੇ ਦੀ ਖਿੱਚ ਸਾਨੂੰ ਇੱਥੋਂ ਤੱਕ ਲੈ ਕੇ ਆਈ ਹੈ। ਕਿੱਥੇ ਉਹ ਮਿਸਰ ਤੇ ਉਹਦੀ ਰਾਜਧਾਨੀ ਕੈਕੇ ਸ਼ਹਿਰ ਦੇ ਬਾਹਰ ਧੰਨ ਗੁਰੂ ਨਾਨਕ ਸਾਹਿਬ ਬੈਠੇ ਆ। ਕਹਿੰਦੇ ਉਹ ਨਮਸਕਾਰ ਕੀਤੀ, ਬਾਣੀ ਨੂੰ ਉਹਨੇ ਸੁਣਿਆ। ਹੋਰ ਵੀ ਲੋਕ ਜਦੋਂ ਦੇਖਿਆ ਕਿ ਇੰਨਾ ਵੱਡਾ ਪੀਰ ਗੁਰੂ ਨਾਨਕ ਸਾਹਿਬ ਜੀ ਨੂੰ ਸਜਦਾ ਕਰ ਰਹੇ, ਲੋਕ ਆਪ ਮੁਹਾਰੇ ਗੁਰੂ ਨਾਨਕ ਦੀ ਹਜ਼ੂਰੀ ਦੇ ਵਿੱਚ ਆਏ, ਸੰਗਤ ਦੇ ਵਿੱਚ ਆਏ। ਕਹਿੰਦੇ ਉਹ ਵਾਪਸ ਚਲਾ ਗਿਆ। ਇੱਕ ਦਿਨ ਦੋ ਦਿਨ ਬਾਅਦ ਦਰਬਾਰ ਲੱਗਿਆ। ਦਰਬਾਰ ਦੇ ਵਿੱਚ ਕਾਰੂ ਹਮੀਦ ਬਾਦਸ਼ਾਹ ਬੈਠੇ, ਪੀਰ ਜਲਾਲ ਵੀ ਉੱਥੇ ਪਹੁੰਚਿਆ, ਕਿਉਂਕਿ ਸਤਿਕਾਰ ਸੀ, ਕਾਰੂ ਹਮੀਦ ਦਾ ਮੁਰਸ਼ਦ ਸੀ, ਗੁਰੂ ਸੀ, ਉਹ ਇਹਦਾ ਚੇਲਾ ਸੀ।
ਕਹਿੰਦੇ ਗੱਲਬਾਤ ਚੱਲੀ, ਪੀਰ ਜਲਾਲ ਕਹਿੰਦੇ ਕਿ ਸਾਡੇ ਨਗਰ ਦੇ ਬਾਹਰ ਹਿੰਦ ਦੀ ਧਰਤੀ ਤੋਂ ਬੜੇ ਪਹੁੰਚੇ ਹੋਏ ਫਕੀਰ ਪਹੁੰਚੇ ਆ, ਜਿਹੜੇ ਰੱਬ ਰੂਪ ਨੇ, ਜਿਨ੍ਹਾਂ ਨੂੰ ਉੱਥੋਂ ਦੀ ਸ਼ਬਦਾਵਲੀ ਦੇ ਵਿੱਚ ਨਾਨਕ ਵਲੀ ਹਿੰਦ ਕਰਕੇ ਕਿਹਾ ਗਿਆ। ਮਿਸਰ ਦੀ ਜੋ ਸ਼ਬਦਾਵਲੀ ਨੇ ਗੁਰੂ ਨਾਨਕ ਸਾਹਿਬ ਨੂੰ ਨਾਂ ਦਿੱਤਾ, ਉਹ ਨਾਨਕ ਵਲੀ ਹਿੰਦ ਦਾ ਨਾਮ ਦਿੱਤਾ ਹੈ। ਬੜੇ ਨਾਵਾਂ ਦੇ ਨਾਲ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਪੁਕਾਰਿਆ ਗਿਆ ਇਸ ਦੁਨੀਆ ਦੇ ਅੰਦਰ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਉੱਥੇ ਪਹੁੰਚੇ, ਉਹਨੇ ਆਖਿਆ ਹਿੰਦ ਤੋਂ ਪੀਰ ਆਏ ਆ, ਤੁਸੀਂ ਵੀ ਦੀਦਾਰ ਕਰੋ ਚੱਲ ਕੇ, ਤੁਹਾਡਾ ਵੀ ਉਧਾਰ ਹੋਏਗਾ। ਉਹਨੇ ਸ਼ੋਭਾ ਦੇ ਵਿੱਚ ਇਹ ਗੱਲ ਆਖੀ, ਉਹ ਮੱਕਾ ਮਦੀਨਾ ਇਹੋ ਜਿਹੇ ਸ਼ਹਿਰਾਂ ਨੂੰ ਆਪਣੇ ਸ਼ਬਦਾਂ ਰਾਹੀਂ ਜਿੱਤ ਕੇ ਆਏ ਆ। ਬੜੇ ਵੱਡੇ ਵੱਡੇ ਫਕੀਰ ਰੁਕਨਦੀਨ ਵਰਗੇ, ਜਿਹੜੇ ਮੱਕੇ ਦੇ ਵੱਡੇ ਕਾਜੀ ਨੇ, ਜਿਨ੍ਹਾਂ ਦਾ ਰੁਤਬਾ ਹੈ, ਉਹ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੰਗਤ ਦੇ ਵਿੱਚ ਬੈਠਦੇ ਆ ਤੇ ਗੁਰੂ ਦੀ ਸਿੱਖੀ ਨੂੰ ਧਾਰਨ ਕਰਦੇ ਆ। ਅਜੇ ਅਸੀਂ ਬਹੁਤਾ ਕੁਝ ਨਹੀਂ ਜਾਣਦੇ ਪਿਆਰਿਓ, ਪਰ ਸਿੱਖ ਜਗਤ ਦੇ ਅੰਦਰ ਸਭ ਤੋਂ ਪਹਿਲਾ ਸ਼ਹੀਦ ਕਾਜੀ ਰੁਕਨਦੀਨ ਹੋਇਆ, ਜਿਹੜਾ ਗੁਰੂ ਨਾਨਕ ਸਾਹਿਬ ਵੇਲੇ ਹੋਇਆ, ਜਿਹਨੇ ਗੁਰੂ ਨਾਨਕ ਸਾਹਿਬ ਜੀ ਦੀ ਸਿੱਖੀ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕੀਤਾ ਹੈ। ਉਹਨੇ ਜਦੋਂ ਇਹ ਸਾਰੀਆਂ ਗੱਲਾਂ ਕੀਤੀਆਂ, ਉਹ ਕਹਿੰਦੇ ਫਿਰ ਐਸੇ ਮੁਰਸ਼ਿਦ ਕਾਮਲ ਦੇ ਦੀਦਾਰ ਸਾਨੂੰ ਵੀ ਕਰਾਓ। ਕਹਿੰਦੇ ਲੌਢਾ ਵੇਲਾ ਸੀ, ਦੁਪਹਿਰ ਦਾ ਵੇਲਾ ਜਿਹਨੂੰ ਆਪਾਂ ਕਹਿੰਦੇ ਹਾਂ, ਲੌਢੇ ਵੇਲੇ ਬਾਦਸ਼ਾਹ ਆਪਣੇ ਲਾਹੋ ਲਸ਼ਕਰ ਦੇ ਨਾਲ, ਨਾਲ ਪੀਰ ਜਲਾਲ ਹੈ, ਧੰਨ ਗੁਰੂ ਨਾਨਕ ਸਾਹਿਬ ਜਿੱਥੇ ਬੈਠੇ ਉੱਥੇ ਪਹੁੰਚੇ। ਜਦੋਂ ਬਾਦਸ਼ਾਹ ਪਹੁੰਚਿਆ, ਦੇਖ ਕੇ ਹੈਰਾਨੀ ਦੀ ਹੱਦ ਨਾ ਰਹੀ ਕਿ ਇੰਨੇ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਸ਼ਬਦਾਂ ਦੇ ਵਿੱਚ ਮਗਨ ਨੇ, ਪਰਮਾਤਮਾ ਦੀ ਭਗਤੀ ਦੇ ਵਿੱਚ ਮਗਨ ਨੇ। ਸਤਿਗੁਰੂ ਦੇ ਕੋਲ ਜਾ ਕੇ ਬੈਠਿਆ, ਨਮਸਕਾਰ ਕੀਤੀ, ਆਓ ਭਗਤ ਕੀਤੀ, ਗੱਲਾਂ ਬਾਤਾਂ ਹੋਈਆਂ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਲੋ ਪਹਿਲਾਂ ਸ਼ਬਦ ਸੁਣੇ, ਸਤਿਗੁਰੂ ਦੇ ਨਾਲ ਵਿਚਾਰ ਚਰਚਾ ਹੋਣ ਲੱਗੀ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਸਾਰਾ ਪੁੱਛ ਕੇ ਇੱਕ ਗੱਲ ਕਹਿੰਦੇ ਆ। ਉਹਨਾਂ ਨੇ ਕੀ ਕੀਤਾ, ਆਪਣੀ ਗੋਦੜੀ ਦੇ ਵਿੱਚੋਂ ਜਿਹੜਾ ਕੁੜਤਾ ਉਹਨਾਂ ਨੇ ਪਾਇਆ ਸੀ ਉਹਦੇ ਵਿੱਚੋਂ ਇੱਕ ਸੂਈ ਕੱਢੀ ਤੇ ਸੂਈ ਕੱਢ ਕੇ ਬਾਦਸ਼ਾਹ ਕਾਰੂ ਹਮੀਦ ਦੇ ਹੱਥ ਦੇ ਉੱਪਰ ਰੱਖ ਦਿੱਤੀ। ਜਦੋਂ ਸੂਈ ਹੱਥ ਦੇ ਉੱਪਰ ਰੱਖੀ ਤੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਕਿ ਬਾਦਸ਼ਾਹ ਜੀ, ਇਹ ਸਾਡੀ ਅਮਾਨਤ ਹੈ, ਇਹਨੂੰ ਸਾਂਭ ਕੇ ਰੱਖ ਲਈ, ਸਮਾਂ ਆਉਣ ਤੇ ਅਸੀਂ ਤੇਰੇ ਕੋਲੋਂ ਇਹ ਵਾਪਸ ਲੈ ਲਵਾਂਗੇ।
ਨਾਲ ਬੋਲਦਿਆਂ ਹੋਇਆਂ ਗੁਰੂ ਨਾਨਕ ਸਾਹਿਬ ਨੇ ਆਖਿਆ, ਕਿਸੇ ਦੀ ਦਿੱਤੀ ਹੋਈ ਅਮਾਨਤ ਦੇ ਉੱਪਰ ਮੱਲ ਨਹੀਂ ਮਾਰੀਦਾ, ਬਲਕਿ ਦਿੱਤੀ ਹੋਈ ਅਮਾਨਤ ਜਿਹੜੀ ਹੈ ਉਹ ਜਿਹਦੇ ਵੱਲੋਂ ਦਿੱਤੀ ਜਾਂਦੀ ਹੈ ਉਹਨੂੰ ਖੁਸ਼ੀ-ਖੁਸ਼ੀ ਮੋੜ ਵੀ ਦੇਈਦੀ ਹੈ। ਸਤਿਗੁਰੂ ਕਹਿੰਦੇ ਆ ਕਾਰੂੰ ਹਮੀਦ, ਕਿਉਂਕਿ ਸਮਝਾਉਣ ਦਾ ਤਰੀਕਾ ਸੀ, ਸਾਡਾ ਸਾਰਾ ਸਰੀਰ ਵੀ ਕਿਸੇ ਦੀ ਅਮਾਨਤ ਹੈ। ਉਹਨੇ ਆਖਿਆ ਬੇਸ਼ੱਕ ਇਹ ਖੁਦਾ ਦੀ ਅਮਾਨਤ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਆ, ਸੱਚ ਉਹਦੀ ਅਮਾਨਤ ਦੇਣੀ ਪੈਣੀ ਹੈ, ਕੀਤੇ ਦਾ ਫਲ ਭੁਗਤਣਾ ਪੈਣਾ ਹੈ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਹੱਥ ਪੈਰ ਅੱਖਾਂ ਨੱਕ ਕੰਨ ਭਾਵ ਕਿ ਜਿੰਨਾ ਵੀ ਸਰੀਰ ਹੈ ਇਹ ਮਾਲਕ ਦੀਆਂ ਦਾਤਾਂ ਨੇ, ਖੁਦਾ ਦੀ ਅਮਾਨਤ ਹੈ, ਇੱਕ ਦਿਨ ਮੋੜਨੀ ਪੈਣੀ ਹੈ। ਜਦੋਂ ਇਹ ਸਾਰੀਆਂ ਗੱਲਾਂ ਬਾਤਾਂ ਚੱਲ ਰਹੀਆਂ ਨੇ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਪੁੱਛਦਾ ਹੈ ਕਿ ਦੱਸੋ ਫਕੀਰ ਸਾਈਂ ਜੀ, ਆਹ ਜਿਹੜੀ ਅਮਾਨਤ ਤੁਸੀਂ ਮੈਨੂੰ ਦਿੱਤੀ ਹੈ ਇਹ ਕਦੋਂ ਵਾਪਸ ਲਿਓਗੇ? ਗੁਰੂ ਨਾਨਕ ਸਾਹਿਬ ਕਹਿੰਦੇ ਅਗਲੇ ਜਹਾਨ ਚੱਲ ਕੇ ਤੇਰੇ ਕੋਲੋਂ ਇਹ ਅਮਾਨਤ ਲੈ ਲਵਾਂਗੇ। ਸਮਝਾਉਣ ਦਾ ਤਰੀਕਾ ਸੀ ਨਾ, ਤੇ ਨਿਵੇਕਲਾ ਤਰੀਕਾ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਦਾ। ਕਹਿੰਦੇ ਜਦੋਂ ਉਹਨੇ ਇੰਨੀ ਗੱਲ ਸੁਣੀ ਹੈਰਾਨ ਹੋ ਗਿਆ, ਬੋਲਿਆ ਨਾ ਗਿਆ, ਤੇ ਕੁਝ ਚਿਰ ਠਹਿਰ ਕੇ ਬੋਲਦਾ ਏ, ਕਹਿੰਦੇ ਪਾਤਸ਼ਾਹ ਜੀ ਅੱਗੇ ਤਾਂ ਕੁਝ ਜਾਂਦਾ ਹੀ ਨਹੀਂ, ਤੇ ਫਿਰ ਮੈਂ ਇਹ ਤੁਹਾਡੀ ਅਮਾਨਤ ਅਗਲੇ ਜਹਾਨ ਤੁਹਾਨੂੰ ਕਿਵੇਂ ਦੇਵਾਂਗਾ? ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜਿਵੇਂ ਅੱਗੇ 40 ਖਜ਼ਾਨੇ ਨਾਲ ਲੈ ਕੇ ਤੁਰੇਗਾ ਉਵੇਂ ਇਹ ਸੂਈ ਵੀ ਨਾਲ ਲੈ ਕੇ ਤੁਰ ਜਾਈਂ। ਸਮਝ ਆ ਗਈ, ਕਿਉਂਕਿ ਗੁਰੂ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਉਹ ਸੂਰਮਾ ਸਿੰਘ ਬੁਕੇ ਮਰਗਾਵਲੀ ਭੰਨੀ ਜਾਏ ਨਾ ਧੀਰ ਧਰੋਵਾ। ਵੱਡੇ ਵੱਡੇ ਬਾਦਸ਼ਾਹਾਂ ਦੇ ਸਾਹਮਣੇ ਜਦੋਂ ਪੂਰਾ ਗੁਰੂ ਬੋਲਿਆ ਤੇ ਉਹਨਾਂ ਨੇ ਵੀ ਸਤਿਗੁਰੂ ਦੀ ਈਨ ਮੰਨੀ ਹੈ। ਕਹਿੰਦੇ ਹੈਰਾਨੀ ਦੀ ਹੱਦ ਨਾ ਰਹੀ, ਇੱਕੋ ਦਮ ਮਨ ਦੇ ਵਿੱਚ ਖਿਆਲ ਆਇਆ, ਇੰਨਾ ਜ਼ੁਲਮ ਇੰਨਾ ਪਾਪ ਕਾਹਦੇ ਵਾਸਤੇ ਕੀਤਾ? ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਉੱਪਰ ਢਹਿ ਕੇ ਕਹਿੰਦਾ, ਪਾਤਸ਼ਾਹ ਜੀ ਕਿਰਪਾ ਕਰੋ, ਕੋਈ ਉਪਦੇਸ਼ ਦਿਓ ਜਿਹਦੇ ਨਾਲ ਮੇਰੀ ਵੀ ਬੰਦ ਖੁਲਾਸੀ ਹੋ ਸਕੇ, ਕਿਉਂਕਿ ਅੱਜ ਤੱਕ ਮੈਂ ਕੋਈ ਭਲੇ ਦਾ ਕਰਮ ਹੀ ਕੋਈ ਨਹੀਂ ਕੀਤਾ। ਸੱਚੀ ਜਿੱਦਣ ਤੁਸੀਂ ਗੁਰੂ ਦੀ ਸ਼ਰਨ ਦੇ ਵਿੱਚ ਆ ਗਏ, ਗੁਰੂ ਨੇ ਸਮਝਾ ਦਿੱਤਾ ਤੇ ਸਾਡੇ ਮਨਾਂ ਦੇ ਵਿੱਚ ਇਹ ਭਾਵ ਪੈਦਾ ਹੋ ਜਾਣਾ ਹੈ ਕਿ ਅੱਜ ਤੱਕ ਸਾਰੀ ਜ਼ਿੰਦਗੀ ਅਜਾਈਂ ਗਵਾ ਦਿੱਤੀ, ਕੋਈ ਭਲੇ ਦਾ ਕਰਮ ਹੀ ਨਹੀਂ ਕੀਤਾ।
ਗੋਬਿੰਦ ਹਮ ਐਸੇ ਅਪਰਾਧੀ, ਜਿਨ ਪ੍ਰਭ ਜੀਉ ਪਿੰਡ ਥਾਂ ਦੀਆ, ਤਿਸ ਕੀ ਭਾਉ ਭਗਤ ਨਹੀਂ ਸਾਧੀ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਦੇਰ ਆਏ ਦਰੁਸਤ ਆਏ, ਪਰ ਨਿਰਾਸ਼ ਹੋਣ ਦੀ ਲੋੜ ਨਹੀਂ। ਸਤਿਗੁਰੂ ਨੇ ਆਖਿਆ ਇਹ ਕੰਮ ਕਰ, ਤੇਰਾ ਵੀ ਉਧਾਰ ਹੋ ਜਾਏਗਾ। ਮਾਲਕ ਨੇ ਤੇਰੇ ਹਿੱਸੇ ਇਹ ਸੇਵਾ ਲਾਈ ਹੈ ਕਿ ਤੈਨੂੰ ਰਾਜਾ ਬਣਾਏ, ਤੂੰ ਰਾਜਾ ਬਣ ਕੇ ਪਰਜਾ ਨੂੰ ਸੁੱਖ ਦੇਣਾ ਸੀ, ਪਰ ਨਹੀਂ ਦੇ ਰਿਹਾ। ਅੱਜ ਵਾਲੇ ਵੀ ਨਹੀਂ ਰਾਜੇ ਸੁੱਖ ਦੇ ਰਹੇ, ਪਰਜਾ ਨੂੰ ਲੁੱਟ ਹੀ ਰਿਹਾ ਨਾ। ਕਹਿਣ ਲੱਗੇ ਤੂੰ ਸੁੱਖ ਦੇਣਾ ਸੀ, ਪਰ ਤੂੰ ਆਪਣੇ ਧਰਮ ਨੂੰ ਨਹੀਂ ਨਿਭਾ ਰਿਹਾ। ਹੁਣ ਤੇਰਾ ਧਰਮ ਹੈ, ਉਹਦੀ ਪਛਾਣ ਕਰ। ਜਿਨ੍ਹਾਂ ਦਾ ਮਾਲ ਲੁੱਟੇ, ਇਹ ਪਰਜਾ ਦੇ ਵਿੱਚ ਸਾਰੇ ਖਜ਼ਾਨੇ ਵੰਡ ਦੇ। ਉਹਨੇ ਇੱਦਾਂ ਕੀਤਾ, ਆਖਿਆ ਅੱਗੇ ਤੋਂ ਨੇਕ ਕਰਮ ਕਰੀਂ ਤੇ ਇੱਕ ਕੰਮ ਜ਼ਰੂਰ ਕਰਿਆ ਕਰੀਂ, ਪਰਮਾਤਮਾ ਵਾਹਿਗੁਰੂ ਖੁਦਾ ਦੀ ਬੰਦਗੀ ਕਰਿਆ ਕਰੀਂ। ਬੰਦਗੀ ਕਰਦਿਆਂ ਕਰਦਿਆਂ, ਨੇਕ ਕਰਮ ਕਰਦਿਆਂ ਕਰਦਿਆਂ ਤੇਰੀ ਵੀ ਬੰਦ ਖਲਾਸੀ ਹੋ ਜਾਏਗੀ। ਸੋ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀਆਂ ਬਖਸ਼ਿਸ਼ਾਂ, ਬੜੀਆਂ ਰਹਿਮਤਾਂ ਵਰਤਾ ਕੇ ਉੱਥੇ ਉਹਨਾਂ ਨੂੰ ਸਮਝਾਇਆ। ਉਹ ਸਮਝਿਆ, ਸਤਿਗੁਰੂ ਦੀ ਕਰਨੀ ਦੇ ਨਾਲ, ਸਤਿਗੁਰੂ ਦੀ ਸਿੱਖਿਆ ਦੇ ਨਾਲ ਜੀਵਨ ਪਲਟ ਗਿਆ ਤੇ ਅੱਗੇ ਤੋਂ ਧਰਮ ਦੀ ਕਿਰਤ ਕੀਤੀ, ਪਰਜਾ ਦੀ ਸੇਵਾ ਕੀਤੀ। ਬੰਦਗੀ ਕਰਦਿਆਂ ਕਰਦਿਆਂ ਕਹਿੰਦੇ ਉਸ ਕਾਰੂ ਹਮੀਦ ਨੇ ਬੜਾ ਜਸ ਖੱਟਿਆ ਹੈ। ਇਤਿਹਾਸ ਦੇ ਬੋਲ ਨੇ। ਖੈਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਮੇਰੀ ਮੇਰੀ ਕਿਆ ਕਰੇ, ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉੱਠੀ ਚੱਲਣਾ ਜਾਂ ਛੱਡ ਜਾਸੀ ਲੱਖ ਕਰੋੜ।